ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਲੋਕ ਸਭਾ ਚੁਣਾਵ ਦਾ ਪ੍ਰਚਾਰ ਜ਼ੋਰਾਂ ਤੇ ਹੈ ਔਰ 1 ਜੂਨ ਨੂੰ ਜਿਹੜੇ ਹੈਗੇ ਨੇ ਉਹ ਚੋਣਾਂ ਹੋਣ ਜਾ ਰਹੀਆਂ ਨੇ। ਸਾਡੇ ਵਿਚਕਾਰ ਪਹੁੰਚੇ ਨੇ ਜੀਤ ਮਹਿੰਦਰ ਸਿੰਘ ਸਿੱਧੂ, ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਬਠਿੰਡਾ ਲੋਕ ਸਭਾ ਹਲਕਾ ਤੋਂ। ਇਸ ਤੋਂ ਪਹਿਲਾਂ ਇਹ ਚਾਰ ਵਾਰ ਤਲਵੰਡੀ ਸਾਬੋ ਹਲਕੇ ਤੋਂ ਵਿਧਾਇਕ ਰਹਿ ਚੁੱਕੇ ਨੇ, ਪਰ ਪਹਿਲੀ ਵਾਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਪਣੀ ਕਿਸਮਤ ਅਜ਼ਮਾ ਰਹੇ ਨੇ ਤੇ ਅੱਜ ਇਹ ਦੈਨਿਕ ਜਾਗਰਣ ਪਹੁੰਚੇ ਨੇ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਿੱਧੂ ਸਾਹਿਬ, ਪਹਿਲਾਂ ਤਾਂ ਕੰਪੇਨ ਬਾਰੇ ਦੱਸੋ, ਕੰਪੇਨ ਕਿਵੇਂ ਚੱਲ ਰਹੀ ਹੈ ਔਰ ਕਾਫੀ ਲੰਮੀ ਕੰਪੇਨ ਚੱਲੀ ਹੈ ਬਠਿੰਡਾ ਦੀ, ਕਿਉਂਕਿ ਲਾਸਟ ਚਰਨ ਦੇ ਵਿੱਚ ਸੀਗਾ।
ਲੰਬੀ ਕੈਂਪੇਨ ਵੀ ਚੱਲੀ ਹੈ ਤੇ ਮੈਂ ਸਮਝਦਾ ਕਿ ਬਹੁਤ ਸੈਟੀਸਫੈਕਟਰੀ ਕੈਂਪੇਨ ਰਹੀ ਹੈ। ਜਿਸ ਤਰੀਕੇ ਨਾਲ ਸ਼ੁਰੂਆਤ ਕੀਤੀ ਸੀ, ਮੈਂ ਸਮਝਦਾ ਕਿ ਸਭ ਤੋਂ ਵੱਡੀ ਮੇਰੀ ਜਿਹੜੀ ਅਚੀਵਮੈਂਟ ਰਹੀ ਹੈ ਜਿੱਦਣ ਤੋਂ ਸ਼ੁਰੂ ਕੀਤਾ, ਕਿ ਸਾਰੀ ਕਾਂਗਰਸ ਨੂੰ ਇੱਕ ਜੁੱਟ ਕਰਕੇ, ਯੂਨਾਈਟ ਕਰਕੇ ਅਸੀਂ ਇੱਕ ਝੰਡੇ, ਇੱਕ ਸੋਚ ਦੇ ਨੀਚੇ ਚੱਲਣਾ ਸ਼ੁਰੂ ਕਰ ਦਿੱਤਾ ਸੀਗਾ। ਕੋਈ ਵੀ ਕਾਂਗਰਸੀ ਅੱਜ ਘਰ ਨਹੀਂ ਬੈਠਾ, ਸਾਰੇ ਕਾਂਗਰਸ ਵਾਸਤੇ, ਮੇਰੇ ਵਾਸਤੇ, ਜਿਹੜਾ ਮੈਂ ਕਾਂਗਰਸ ਦਾ ਉਮੀਦਵਾਰ ਹਾਂ, ਅੱਜ ਕੰਮ ਕਰ ਰਹੇ ਨੇ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਮੈਂ ਇਹ ਬਹੁਤ ਵੱਡਾ ਕੰਮ ਕਰ ਚੁੱਕਿਆ। ਕਿਉਂਕਿ ਸਭ ਤੋਂ ਪਹਿਲਾਂ ਮੇਰੇ ਤੇ ਇਹੀ ਸਵਾਲ ਉੱਠਦੇ ਸੀ, ਜਿਹੜਾ ਕੋਈ ਪੱਤਰਕਾਰ, ਕੋਈ ਮੀਡੀਆ ਵਾਲਾ ਆਉਂਦਾ ਸੀ ਕਿ ਜੀ ਫਲਾਣਾ ਨਾਰਾਜ਼ ਹੈ, ਫਲਾਣਾ ਨਾਰਾਜ਼ ਹੈ, ਫਲਾਣਾ ਨਹੀਂ ਚੱਲਿਆ। ਅੱਜ ਪਿਛਲੇ 15 ਦਿਨਾਂ ਤੋਂ ਇਹ ਕੁਐਸਚਨ ਕਿਸੇ ਮੀਡੀਆ ਵਾਲੇ ਨੇ ਨਹੀਂ ਪੁੱਛਿਆ। ਇਹਦਾ ਮਤਲਬ ਮੇਰੀ ਇਹ ਕਾਮਯਾਬੀ ਹੈ।
ਬਿਲਕੁਲ, ਬਿਲਕੁਲ। ਨਹੀਂ, ਇਹ ਫਸਟ ਦਫਾ ਹੀ ਹੋਇਆ ਕਿ ਜਿਹੜੀ ਹੈਗੀ ਕਾਂਗਰਸ ਇਕਜੁੱਟ ਦਿਖਾਈ ਦਿੱਤੀ ਹੈ, ਨਹੀਂ ਅਦਰਵਾਈਜ਼ ਵਿਰੋਧ ਹੁੰਦਾ ਹੀ ਰਿਹਾ ਹੈ।
ਕਾਂਗਰਸ ਹਮੇਸ਼ਾ ਹੀ ਇਕਜੁੱਟ ਸੀ। ਛੋਟੀਆਂ-ਮੋਟੀਆਂ ਸਮੱਸਿਆ, ਕਿਉਂਕਿ ਦੇਖੋ, ਬਹੁਤ ਹਲਕੇ ਇਹੋ ਜਿਹੇ ਸੀ ਜਿੱਥੇ ਲੀਡਰਸ਼ਿਪ ਹੈ ਨਹੀਂ ਸੀ, ਕਿਤੇ ਕਨਫਿਊਜ਼ਨ ਸੀ। ਹੁਣ ਇੱਥੇ ਹੀ ਲਾ ਲਓ ਬਠਿੰਡਾ, ਜਿਹਨੂੰ ਇੱਥੇ ਸਾਰਾ ਕੁਝ ਦਿੱਤਾ, ਉਹ ਛੱਡ ਕੇ ਚਲੇ ਗਿਆ। ਉਸ ਤੋਂ ਬਾਅਦ ਫਿਰ ਇੱਥੇ ਲੋਕਲ ਲੀਡਰਸ਼ਿਪ ਨੇ ਇੱਥੇ ਜ਼ਿੰਮੇਵਾਰੀ ਸੰਭਾਲੀ ਤੇ ਹੌਲੀ ਹੌਲੀ ਸਾਰੇ ਚੱਲ ਪਏ। ਆਈਂ ਹੋਰ ਹਲਕਿਆਂ 'ਚ ਹੋਇਆ। ਸੋ ਇਸ ਕਰਕੇ ਮੈਂ ਬਹੁਤ ਖੁਸ਼ ਹਾਂ। ਮੇਰੇ ਕੋਲ ਕੋਈ ਹੁਣ ਇਹ ਨਹੀਂ, ਬਹਾਨਾ ਨਹੀਂ ਹੈ ਕਿ ਫਲਾਣੇ ਨਹੀਂ ਚੱਲੇ, ਫਲਾਣਾ ਨਹੀਂ ਚੱਲਿਆ, ਸਭ ਚੱਲੇ।
ਬਿਲਕੁਲ, ਤੁਹਾਡੀ ਇਸੇ ਗੱਲ ਤੋਂ ਆਪਾਂ ਅੱਗੇ ਤੋਰਦੇ ਹੈਗੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਭ ਕੁਝ ਦਿੱਤਾ ਤੇ ਉਹ ਛੱਡ ਕੇ ਚਲੇ ਗਏ ਮਨਪ੍ਰੀਤ ਬਾਦਲ।
ਤੇ ਮੈਂ ਨਾਂ ਨਹੀਂ ਲਿੱਤਾ।
ਨਹੀਂ, ਮੈਂ ਲੈ ਰਿਹਾ।
ਇਹ ਤਾਂ ਤੁਹਾਡੀ ਮਰਜ਼ੀ।
ਤੇ ਅੱਛਾ, ਤਾਂ ਗੱਲ ਇਹ ਹੈ ਕਿ ਮਨਪ੍ਰੀਤ ਬਾਦਲ ਆਪ ਤਾਂ ਚਲੋ ਛੱਡ ਕੇ ਚਲੇ ਗਏ, ਤਾਂ ਉਹਨਾਂ ਦੇ ਜਿਹੜੇ ਕੁਝ ਸਮਰਥਕ ਸੀਗੇ, ਉਹ ਹਲੇ ਵੀ ਜਿਹੜੇ ਹੈਗੇ ਨੇ ਉਹ ਚੁੱਪ ਕਰਕੇ ਘਰ ਬੈਠੇ ਹੋਏ ਨੇ। ਤਾਂ ਉਹਨਾਂ ਦੇ ਵਿੱਚੋਂ ਕੁਝ ਕੁ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਜੁਆਇਨ ਕਰ ਗਏ ਨੇ। ਇਸ ਗੱਲ ਨੂੰ ਤੁਸੀਂ
ਇੱਕੋ ਹੀ ਕੀਤਾ ਅਕਾਲੀ ਦਲ ਜੁਆਇਨ ਤਾਂ। ਇੱਕੋ ਹੀ ਜੁਆਇਨ ਕੀਤਾ।
ਉਹਨੇ ਦੋ ਕੀਤੇ ਨੇ।
ਤੇ ਦੋ ਕੀਤੇ।
ਮਤਲਬ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕੋਈ ਜੀ ਨਹੀਂ, ਉਹਨਾਂ ਦੇ ਖੂਨ 'ਚ ਕਾਂਗਰਸ ਹੈ।
ਇਹੀ ਜਵਾਬ ਹੈ।
ਨਹੀਂ, ਅਕਾਲੀ ਦਲ ਦੇ ਵਿੱਚ ਜਾਂ ਅਕਾਲੀ ਦਲ
ਜਿਹੜਾ ਚਲੇ ਗਿਆ ਉਹ ਗਿਆ, ਜਿਹੜਾ ਘਰ ਬੈਠਾ ਹੈ, ਮੈਂ ਉਹਨਾਂ ਦੀ ਗੱਲ ਕਰ
ਨਹੀਂ, ਨਹੀਂ, ਮੈਂ ਉਹ ਗੱਲ ਕਰ ਰਿਹਾ ਵੀ ਅਕਾਲੀ ਦਲ ਦੇ ਵਿੱਚ ਜਾਣ ਦਾ ਕੀ ਕਾਰਨ ਵੀ ਉਹ ਹੋਰ ਵੀ ਪਾਰਟੀਆਂ
ਉਹ ਤਾਂ ਜਿਹੜਾ ਅਕਾਲੀ ਦਲ ਚ ਗਿਆ ਹੈ, ਉਹ ਕਾਰਨ ਤਾਂ ਉਹੀ ਦੱਸ ਸਕਦਾ ਹੈ। ਮੈਂ ਉਹਦਾ ਕਾਰਨ ਨਹੀਂ ਦੱਸ ਸਕਦਾ, ਪਰ ਜਿਹੜਾ ਗਿਆ ਉਹ ਤਾਂ ਗਿਆ ਨਾ। ਤੇ ਜਿਹੜੇ ਰਹਿ ਗਏ, ਜਿਵੇਂ ਤੁਸੀਂ ਕਿਹਾ ਕਿ ਘਰ ਬੈਠੇ ਨੇ, ਪਰ ਉਹ ਹੈ ਕਾਂਗਰਸੀ। ਸੋ ਬਸ ਇੰਨੀ ਮੇਰੇ ਕੋਲ ਵੱਡੀ ਗੱਲ।
ਠੀਕ ਹੈ।
ਸਮਝ ਗਏ ਤੁਸੀਂ?
ਠੀਕ ਹੈ, ਬਿਲਕੁਲ।
ਗੱਲ ਖਤਮ।
ਕੀ ਸਥਿਤੀ ਮਹਿਸੂਸ ਕਰ ਰਹੇ ਹੋ ਲੋਕ ਸਭਾ ਹਲਕੇ ਦੇ ਵਿੱਚ?
ਦੇਖੋ ਜੀ, ਫਾਈਟ ਟਫ ਹੈ, ਪਰ ਜੋ ਮੇਰੇ ਵਰਕਰ ਤੇ ਜੋ ਅੱਜ ਗਰਾਊਂਡ ਲੈਵਲ ਤੇ ਹਾਲਾਤ ਨੇ, ਮੈਨੂੰ ਹੁਣ ਲੱਗਣ ਲੱਗ ਗਿਆ ਕਿ ਅਸੀਂ ਸੀਟ ਜਿੱਤਾਂਗੇ। ਹਾਂ, 10 ਦਿਨ, 15 ਦਿਨ ਪਹਿਲਾਂ ਹਾਰਡ ਵਰਕ ਸੀਗਾ। ਹੌਲੀ ਹੌਲੀ ਅਸੀਂ ਟੈਂਪੋ ਬਿਲਡ ਕੀਤਾ ਹੈ। ਜੇ ਹੁਣ ਲੰਬੀ ਚ ਅਸੀਂ ਰੋਡ ਸ਼ੋਅ ਕਰ ਰਹੀਏ, 50 ਡਿਗਰੀ ਟੈਂਪਰੇਚਰ ਤੇ 500 ਗੱਡੀ ਤੋਂ ਵੱਧ ਸਿਰਫ ਹਲਕੇ ਦੀ, ਤੇ ਗੱਡੀ ਸਾਰੀ ਲੋਕਾਂ ਦੀ ਆਪ ਦੀ, ਮੈਂ ਔਨ ਰਿਕਾਰਡ ਕਹਿ ਸਕਦਾ ਹਾਂ, ਕੋਈ ਕਿਰਾਏ ਤੇ ਗੱਡੀ ਨਹੀਂ। ਤੇ ਹਰ ਪਿੰਡ ਚੋਂ ਗੱਡੀ, ਹਰ ਪਿੰਡ ਦਾ ਵਰਕਰ ਬਾਹਰ ਨਿਕਲ ਕੇ ਆਇਆ ਹੋਵੇ, ਉੱਥੋਂ ਪਤਾ ਲੱਗਦਾ ਕਿ ਹਾਲਾਤ ਅੱਛੇ ਬਣੀ ਜਾਂਦੇ ਨੇ। ਤੇ ਮੈਨੂੰ ਲੱਗਦਾ ਕਿ ਇਹ 3 ਦਿਨਾਂ 'ਚ, ਕਿਉਂਕਿ ਹੁਣ ਲੋਕੀ ਵੀ ਸਮਝ ਗਏ, ਲੋਕੀ ਵੀ ਦੇਖਦੇ ਨੇ ਕਿ ਕਿਹੜੇ ਪਾਸੇ ਜਾਈਏ। ਜਿਹੜੀ ਫੈਂਸ ਸਿਟਰ ਹੈ ਤੇ ਜਿਹੜਾ ਨਿਊਟਰਲ ਵੋਟ ਹੁੰਦਾ ਨਾ, ਉਹ ਫਿਰ ਜਿੱਤ ਵਾਲੇ ਪਾਸੇ ਨੂੰ ਜਾਂਦਾ।
ਜਿੱਤ ਵਾਲੇ ਪਾਸੇ ਜਾਂਦਾ, ਬਿਲਕੁਲ।
ਠੀਕ ਹੈ ਨਾ? ਸੋ ਇਸ ਕਰਕੇ, ਪਰ ਇੱਕ ਇੰਟਰਸਟਿੰਗ ਸਿਨੈਰੀਓ ਇਹ ਹੈ, ਜਿਹਦੇ ਨਾਲ ਵੀ ਗੱਲ ਕਰੀਏ ਨਾ, ਜਿਵੇਂ ਹੁਣ ਪੰਜ ਬੰਦੇ, ਛੇ ਬੰਦੇ ਮਿਲਦੇ ਨੇ ਤੁਹਾਨੂੰ, ਉਸ ਤੋਂ ਦੋ ਬੰਦੇ ਕਹਿ ਦੇਣਗੇ ਜੀ ਤੁਹਾਡੀ ਫਾਈਟ ਹਰਸਿਮਰਤ ਨਾਲ ਹੈ। ਦੋ ਬੰਦੇ ਹੋਰ ਮਿਲਣਗੇ, ਉਹ ਕਹਿਣਗੇ ਤੁਹਾਡੀ ਫਾਈਟ ਖੁੱਡੀਆਂ ਨਾਲ ਹੈ। That means ਮੈਂ ਇਨ ਫਾਈਟ ਹਾਂ, ਦੋਨੋਂ ਮੇਰੇ ਨਾਲ ਇਨ ਫਾਈਟ ਹੈ। ਗੱਲ ਸਮਝੇ ਨਾ?
ਬਿਲਕੁਲ ਠੀਕ ਹੈ।
ਮੈਂ ਦੋਨੋਂ ਕਨਵਰਸੇਸ਼ਨ, ਦੋਨਾਂ ਦੀ ਅਸੈਸਮੈਂਟ ਚ ਮੈਂ ਹੈਗਾ। ਇੱਕ ਚ ਹਰਸਿਮਰਤ ਹੈਗੀ ਤੇ ਇੱਕ ਚ ਖੁੱਡੀਆਂ ਹੈਗਾ।
ਖੁੱਡੀਆਂ ਹੈਗਾ।
That means I'm doing well ਤੇ ਮੈਂ ਲੀਡ ਕਰ, ਮਤਲਬ ਮੈਂ ਇਸ ਅਰਿਥਮੈਟਿਕ ਨੂੰ ਜੋੜ ਕੇ ਇਹ ਕਹਿਣਾ ਕਿ ਅਸੀਂ ਅੱਜ ਲੀਡ ਕਰ ਰਹੇ ਹਾਂ।
ਮਤਲਬ ਕਿਸੇ ਹਲਕੇ ਦੇ ਵਿੱਚ ਤੁਹਾਡੀ ਫਾਈਟ ਉਹਦੇ ਨਾਲ ਹੋ ਰਹੀ ਹੈ, ਕਿਸੇ ਹਲਕੇ ਉਹਦੇ ਨਾਲ ਹੋ ਰਹੀ ਹੈ, ਪਰ ਫਾਈਟ ਦੇ ਵਿੱਚ ਤਾਂ ਹੈਗੇ। ਇਹ ਗੱਲ ਇਹ ਹੈ।
ਨਹੀਂ, ਮੇਰੇ ਨਾਲ ਹੋਏ ਹੈ, ਮੈਂ ਤੁਹਾਨੂੰ ਦੱਸ ਹੀ ਦਿੰਦਾ।
ਬਿਲਕੁਲ, ਬਿਲਕੁਲ, ਬਿਲਕੁਲ। ਅੱਛਾ, ਤੁਸੀਂ ਪਰਮਾਤਮਾ ਕਰੋ ਜਿੱਤੋ ਔਰ ਵੱਡੀ ਤੁਹਾਡੀ ਜਿੱਤ ਹੋਵੇ, ਔਰ ਜਿੱਤਣ ਤੋਂ ਬਾਅਦ ਜਿਹੜੀ ਹੈਗੀ ਤੁਹਾਡੀਆਂ ਕੀ ਪ੍ਰਾਥਮਿਕਤਾਵਾਂ ਰਹਿਣਗੀਆਂ ਹਲਕੇ?
ਦੇਖੋ, ਮੈਂ ਨਾ ਇੱਕ ਟੀਮ ਬਿਠਾਤੀ ਹੈ ਇੰਟੈਲੈਕਟਸ ਦੀ। ਚਾਰ ਬੰਦੇ ਨੇ। ਦੋ ਚੰਡੀਗੜ੍ਹ ਬਿਠਾਏ ਨੇ, ਦੋ ਬੰਦੇ ਟੀਮ ਦੇ ਹਲਕਿਆਂ 'ਚ ਭੇਜੇ ਹੋਏ। ਦੇਖੋ, ਨੌ ਹਲਕੇ ਨੇ। ਹਰ ਹਲਕੇ ਦੀ ਆਪਦੀ ਆਪਣੀ ਪੈਕਿਊਲੀਅਰ ਪੋਜੀਸ਼ਨ ਹੈ। ਹੁਣ ਬਠਿੰਡਾ ਸ਼ਹਿਰ ਹੈ, ਇਹਨੂੰ ਤੁਸੀਂ ਮੌੜ ਨਾਲ ਕੰਪੇਅਰ ਨਹੀਂ ਕਰ ਸਕਦੇ।
ਬਿਲਕੁਲ ਨਹੀਂ ਕਰ ਸਕਦੇ।
ਮਾਨਸਾ ਹੈ, ਮਾਨਸਾ ਤੁਸੀਂ ਸਰਦੂਲਗੜ੍ਹ ਨੂੰ ਕੰਪੇਅਰ ਨਹੀਂ ਕਰ ਸਕਦੇ। ਸੋ ਮੈਂ ਇੱਕ ਟੀਮ ਬਣਾ ਲਈ ਜਿਹੜੀ ਜਾ ਕੇ ਇੱਕ ਵਿਜ਼ਨ ਡਾਕੂਮੈਂਟ ਅਸੀਂ ਹੁਣੀ ਤੋਂ ਰਫ ਤਿਆਰ ਕਰਨਾ ਸ਼ੁਰੂ ਕਰਤਾ ਹੈ ਕਿ ਕਿਸ ਤਰੀਕੇ ਨਾਲ ਕਈ ਥਾਂ ਤੇ ਵੱਡੇ ਪ੍ਰੋਜੈਕਟ ਦੀ ਲੋੜ ਹੈ। ਹੁਣ ਮਾਨਸੇ ਹੈ, ਮਾਨਸੇ 15 ਸਾਲ ਕੁਝ ਹੋਇਆ ਹੀ ਨਹੀਂ। ਉੱਥੇ ਕੀ ਐਜੂਕੇਸ਼ਨਲ, ਹੈਲਥ, ਠੀਕ ਹੈ ਨਾ, ਕੋਈ ਰਿਸਰਚ ਸੈਂਟਰ।
ਬਿਲਕੁਲ ਨੈਗਲੈਕਟ ਹੋਇਆ।
ਉੱਥੇ ਬੁਢਲਾਡਾ ਸ਼ੂਗਰ ਮਿਲ ਸੀਗੀ, ਬੰਦ ਹੋ ਗਈ। ਧਾਗਾ ਫੈਕਟਰੀ ਦੀ ਸੀਗੀ, ਉਹ ਬੰਦ ਹੋ ਗਈ।
ਬੰਦ ਹੋ ਗਈ। ਬੰਦ ਹੋ ਗਈ।
So can we revive that? ਉੱਥੇ ਇੱਕ ਥਰਮਲ ਪਲਾਂਟ ਲੱਗ ਰਿਹਾ ਸੀ, ਗੋਬਿੰਦਪੁਰਾ ਪਿੰਡ ਸੀ ਮੇਰੇ ਖਿਆਲ।
ਗੋਬਿੰਦਪੁਰਾ।
ਉਹ ਜ਼ਮੀਨ ਉਵੇਂ ਹੀ ਪਈ ਹੈ।
ਉਵੇਂ ਪਈ ਹੈ।
ਉਹਦੀ ਮੈਕਸਿਮਮ ਯੂਟਿਲਾਈਜੇਸ਼ਨ ਕਿਵੇਂ ਹੋ ਸਕਦੀ ਹੈ? ਰਿਫਾਈਨਰੀ ਹੈ, 20,000 ਕਰੋੜ ਤੋਂ ਵੱਧ ਇਨਵੈਸਟਮੈਂਟ ਹੋ ਗਈ। ਕੀ ਉਹਦੇ ਡਾਊਨਸਟਰੀਮ ਯੂਨਿਟਸ ਲੱਗਣੇ?
ਲੱਗਣੇ ਚਾਹੀਦੇ ਸੀ।
ਦੇਖੋ, ਸੌਰੀ, ਪਲਾਸਟਿਕ ਇੰਡਸਟਰੀ ਹੈ, ਬਾਈ ਪ੍ਰੋਡਕਟ, ਜਿੰਨੇ ਬਾਈ ਪ੍ਰੋਡਕਟ ਰਿਫਾਈਨਰੀ ਚੋਂ ਨਿਕਲਦੇ ਨੇ, ਉਹਨਾਂ ਦਾ ਡਾਊਨਸਟਰੀਮ ਫੈਕਟਰੀਆਂ ਲੱਗਣੀਆਂ ਚਾਹੀਦੀਆਂ। ਇੱਥੇ ਜੇ 10,000 ਕਰੋੜ ਦੀ ਫੈਕਟਰੀਆਂ ਲੱਗ ਜਾਂਦੀਆਂ ਸਪੋਜ਼ਿੰਗ, ਤੇ ਸਭ ਤੋਂ ਜ਼ਿਆਦਾ ਨੌਕਰੀ ਕਿਹਨੂੰ ਮਿਲਦੀ? ਇਨ ਲੋਕਲ ਬੰਦੇ ਨੂੰ ਮਿਲਦੀ ਨਾ। ਇਸ ਪਾਸੇ ਸੋਚਿਆ ਹੀ ਨਹੀਂ। ਜ਼ਮੀਨ ਅਕਵਾਇਰ ਕੀਤੀ ਜਾ ਸਕਦੀ ਹੈ। ਜ਼ਮੀਨ ਅੱਜ ਵੀ ਸਸਤੀ ਹੈ। ਜੇ ਤੁਸੀਂ ਇਨਸੈਂਟਿਵ ਦੇ ਦਿਓ ਇੰਡਸਟਰੀਅਲਿਸਟ ਨੂੰ, ਉਹ ਆ ਕੇ ਫੈਕਟਰੀ ਲਾਏਗਾ ਇੱਥੇ। 5-500 ਕਰੋੜ ਦੀ ਫੈਕਟਰੀ ਲੱਗਦੀ ਹੈ, ਪੋਲੀਪ੍ਰੋਪੀਲੀਨ ਦੀ ਲੱਗਦੀ ਹੈ, ਪੈਕਸ ਦੀ, ਮਤਲਬ ਲਿਸਟ ਆਫ ਇੰਡਸਟਰੀਜ਼ ਹੈ।
ਲੱਗਦੀ ਹੈ। ਬਿਲਕੁਲ, ਉਹ ਪਲਾਸਟਿਕ ਪਾਰਕ ਬਣਨਾ ਸੀ, ਉਹ ਵਿੱਚੇ ਰਹਿ ਗਿਆ।
ਵਿੱਚ ਨਹੀਂ, ਬਿਆਨਬਾਜ਼ੀ ਕੀਤੀ।
ਹਾਂ, ਬਿਆਨਬਾਜ਼ੀ ਕੀਤੀ ਹੋਈ ਹੈ।
ਸਾਬਕਾ ਐਮਪੀ ਨੇ ਬਿਆਨਬਾਜ਼ੀ ਜ਼ਿਆਦਾ ਹੈ, ਕੰਮ ਗਰਾਊਂਡ ਤੇ ਘੱਟ ਹੈ। ਸੋ ਉਹ ਕਰਕੇ ਤੇ ਮਤਲਬ ਸਾਰਾ ਕੁਝ ਮੈਂ ਸਮਝਦਾ ਮੇਰੀ ਨਿਗਾਹ 'ਚ ਹੀ ਹੈ, ਪਰ ਇਲੈਬੋਰੇਟ ਕਰਨਾ ਮਜ਼ਾ ਉਦੋਂ ਹੀ ਆਉਂਦਾ ਜਦੋਂ ਮੌਕਾ ਆਵੇ।
ਬਿਲਕੁਲ ਸਹੀ।
ਸੋ ਮੌਕਾ ਮਿਲੂਗਾ ਤਾਂ ਬਹੁਤ ਕੁਝ ਕਰਕੇ ਦਿਖਾਵਾਂਗੇ।
ਸਿੱਧੂ ਸਾਹਿਬ, ਇਲੈਕਸ਼ਨ ਜਿਹੜਾ ਹੈਗਾ ਉਹ ਅੰਤਿਮ ਚਰਨ ਦੇ ਵਿੱਚ ਹੈਗਾ, ਉਹ ਜਿਹੜਾ ਪ੍ਰਚਾਰ ਹੈਗਾ ਇਸ ਵੇਲੇ ਦਾ, ਪਰ ਦੂਸਰੀਆਂ ਪਾਰਟੀਆਂ ਦੇ ਮੈਂ ਦੇਖ ਰਿਹਾ ਕਿ ਸਟਾਰ ਪ੍ਰਚਾਰ ਕਰ ਰਹੇ ਨੇ। ਆਪਣੇ ਦੇ ਵਿੱਚ, ਕਾਂਗਰਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਥੋੜੀ ਕਮੀ ਮਹਿਸੂਸ ਹੋਈ। ਪ੍ਰਤਾਪ ਸਿੰਘ ਬਾਜਵਾ ਦੋ ਦਫਾ ਆ ਕੇ ਗਏ ਨੇ, ਵੜਿੰਗ ਸਾਹਿਬ ਤੁਹਾਡੇ ਨਾਲ ਨੋਮੀਨੇਸ਼ਨ ਫਾਈਲ ਕਰਾਉਣ ਵੇਲੇ ਆ ਕੇ ਗਏ ਨੇ, ਪਰ ਉਸ ਤੋਂ ਬਾਅਦ ਚਲੋ ਉਹ ਉੱਥੇ ਸਟਕ ਹੋ ਗਏ ਹੈਗੇ ਆ। ਹੋਰ ਜਿਹੜੇ ਕੋਈ ਨੈਸ਼ਨਲ ਲੀਡਰਸ਼ਿਪ?
ਨਹੀਂ, ਮੈਂ ਬੁਲਾਇਆ ਨਹੀਂ ਜੀ। ਮੈਂ ਆਪ ਹੀ ਨਹੀਂ ਬੁਲਾਇਆ, ਕਿਉਂਕਿ ਹਰ ਕਨਸਟੀਟੂਐਂਸੀ ਦਾ ਆਪਦਾ ਡਿਫਰੈਂਟ ਸਿਸਟਮ ਹੁੰਦਾ ਹੈ। ਮੇਰੇ ਨਾਲ ਡਿਸਕਸ ਕੀਤਾ ਸੀ ਕਿ ਤੁਹਾਨੂੰ ਰੈਲੀ ਦੀ ਲੋੜ ਹੈ ਤਾਂ ਅਸੀਂ ਕੋਈ ਸੀਨੀਅਰ ਲੀਡਰ ਭੇਜ ਦਿੰਦੇ ਹਾਂ। ਮੈਂ ਕਿਹਾ ਸਾਡੀ ਜਿਹੜੀ ਫਾਈਟ ਹੈ ਨਾ, ਉਹ ਕੁਝ ਡਿਫਰੈਂਟ ਟਾਈਪ ਦੀ ਹੈ, ਅਸੀਂ ਗਰਾਊਂਡ ਲੈਵਲ ਤੇ ਲੜਨਾ ਚਾਹਾਂਗੇ ਤੇ ਅਸੀਂ ਤੁਹਾਡੀਆਂ ਬਲੇਸਿੰਗਸ ਚਾਹੁੰਦੇ ਹਾਂ। ਸਾਨੂੰ ਤੁਸੀਂ ਆਪਦਾ ਟਾਈਮ ਹੋਰ ਪਾਸੇ ਲਾ ਲਓ, ਅਸੀਂ ਆਪਦਾ ਜਿਹੜਾ ਹੈਗਾ ਛੋਟੀਆਂ ਰੈਲੀਜ਼ ਕਰਕੇ ਆਪਦੇ ਮੁਤਾਬਕ ਅਸੀਂ ਇਲੈਕਸ਼ਨ ਲੜਾਂਗੇ। ਸੋ ਉਹ ਕਹਿੰਦੇ ਚਲੋ ਠੀਕ ਹੈ। ਇਹ ਤਾਂ ਤਿਆਰ ਸੀ, ਰਾਹੁਲ ਜੀ ਵੀ ਤਿਆਰ ਸੀ, ਪ੍ਰਿਯੰਕਾ ਜੀ ਵੀ ਤਿਆਰ ਸੀ। ਕੱਲ ਵੀ ਗੱਲ ਹੋਈ ਸੀ, ਕਹਿੰਦੇ ਜੇ ਰੈਲੀ ਕਰਨੀ ਹੈ ਅਸੀਂ ਆ ਜਾਓ। ਮੈਂ ਕਿਹਾ ਨਹੀਂ ਜੀ, ਅਸੀਂ ਨਹੀਂ ਰੈਲੀ ਕਰਨੀ, ਅਸੀਂ ਤਾਂ ਆਪਦਾ ਗਰਾਊਂਡ ਲੈਵਲ ਤੇ, ਬਾਕੀ ਮੇਘਵਾਲ ਸਾਹਿਬ ਹੈਗੇ, ਸੀਨੀਅਰ ਨੇ, ਇਹ ਸਾਨੂੰ ਗਾਈਡ ਕਰ ਰਹੇ ਨੇ ਕਿ ਕਿਸ ਤਰੀਕੇ ਨਾਲ ਲਾਸਟ ਦਿਨਾਂ 'ਚ ਕੰਮ ਕਰਨਾ ਹੈ। ਸਾਡੇ ਕੋਲੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਹੈਗਾ ਜਿਹੜਾ ਮੇਰੇ ਨਾਲ ਚੱਲ ਰਿਹਾ ਹੈ। ਇਸ ਕਰਕੇ ਮੈਂ ਸਮਝਦਾ ਮੇਰਾ ਵਰਕਰ ਹੀ, ਮੇਰੇ ਵਾਸਤੇ ਮੇਰਾ ਵਰਕਰ ਹੀ ਸਟਾਰ ਪ੍ਰਚਾਰਕ ਹੈ।
ਬਿਲਕੁਲ ਬਿਲਕੁਲ। ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈਗੀ ਹੈ, ਤਾਂ ਇਹਨਾਂ ਦੇ ਪਰਿਵਾਰ ਦੇ ਤੁਹਾਡੇ ਨਾਲ ਚੱਲਣ ਦੇ ਨਾਲ ਪੂਰੀ ਤਰ੍ਹਾਂ ਚੱਲ ਰਹੇ ਹੈਗੇ ਨੇ, ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਜਿਹੜਾ ਹੈਗਾ ਕਾਂਗਰਸ ਨੂੰ ਬੈਨੀਫਿਟ ਹੋਵੇਗਾ?
ਦੇਖੋ, ਕਾਂਗਰਸ ਨੂੰ ਬੈਨੀਫਿਟ ਤਾਂ ਹਰ ਵਰਕਰ ਦਾ ਹੁੰਦਾ ਹੈ। ਨਾਲੇ ਸਿੱਧੂ ਮੂਸੇਵਾਲਾ ਪਰਿਵਾਰ ਇੱਕ ਕਾਂਗਰਸੀ ਪਰਿਵਾਰ ਹੈ। ਉਹਨਾਂ ਨੇ ਇਲੈਕਸ਼ਨ ਲੜਿਆ।
ਲੜਿਆ।
ਠੀਕ ਹੈ ਨਾ? ਉਹਨਾਂ ਨੇ ਇਲੈਕਸ਼ਨ ਲੜਨ ਤੇ ਕਾਂਗਰਸ ਦਾ ਪ੍ਰਚਾਰ ਕੀਤਾ ਹੈ। ਸੋ ਹੁਣ ਐਜ਼ ਅ ਕਾਂਗਰਸ ਮੈਨ ਮੈਂ ਸਮਝਦਾ ਉਹ ਆਪਦਾ ਜੋ ਉਹਦਾ ਫਰਜ਼ ਹੈ, ਉਹ ਵਧੀਆ ਤਰੀਕੇ ਨਾਲ ਨਿਭਾ ਰਹੇ।
ਇੱਕ ਤੁਸੀਂ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਚਾਰ ਵਾਰ ਐਮਐਲਏ ਰਹਿ ਚੁੱਕੇ ਹੋ ਤਲਵੰਡੀ ਸਾਬੋ ਦੇ, ਤਾਂ ਜੋ ਸਾਂਸਦ ਹੈਗੇ ਨੇ ਇੱਥੋਂ ਦੇ ਹਰਸਿਮਰਤ ਕੌਰ ਬਾਦਲ, ਉਹਨਾਂ ਦਾ ਕਹਿਣਾ ਹੈਗਾ ਕਿ ਤਲਵੰਡੀ ਸਾਬੋ ਦੇ ਵਿੱਚ ਅਸੀਂ ਤਾਂ ਫੰਡ ਦੇ ਰਹੇ ਸੀ, ਪਰ ਉਹਨਾਂ ਨੇ ਲਏ ਨਹੀਂ ਕਿ ਇੱਥੇ ਲੋੜ ਨਹੀਂ ਹੈਗੀ।
ਕਦੇ ਫੰਡ ਨੂੰ ਨਾ ਵੀ ਕਰਦਾ ਹੁੰਦਾ ਹੈ, ਮੈਨੂੰ ਦੱਸੋ। ਉਹ ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਲਓ। ਕਹਿਣ ਨੂੰ ਤਾਂ ਇਹ ਵੀ ਕਹਿੰਦੀ ਹੈ, ਜੀਤ ਮਹਿੰਦਰ ਮੈਨੂੰ ਹਲਕੇ 'ਚ ਨਹੀਂ ਵੜਨ ਦਿੰਦਾ ਸੀ। ਇਹ ਵੀ ਕਿਹਾ ਨਹੀਂ, ਕਈ ਥਾਂ ਤੇ ਸਪੀਚ ਹੈਗੀ। ਇਹਦਾ ਮਤਲਬ ਜੀਤ ਮਹਿੰਦਰ ਤਗੜਾ ਸੀ ਜਿਹੜਾ ਨਹੀਂ ਵੜਨ ਦਿੰਦਾ ਸੀ। ਸੋ ਇਹ ਤਾਂ ਇਰਰੈਲੇਵੈਂਟ ਜਿਹੀਆਂ ਗੱਲਾਂ ਹੈਗੀਆਂ। ਫੰਡ ਦੇਣਾ ਹੁੰਦਾ, ਸਿੱਧਾ ਬੁਲਾ ਕੇ ਸਰਪੰਚਾਂ ਨੂੰ ਦੇ ਦਿੰਦੇ, ਸਿੱਧਾ ਵਰਕਰਾਂ ਨੂੰ ਦੇ ਦਿੰਦੇ। ਵੀ ਜੀਤ ਮਹਿੰਦਰ ਕੋਈ ਕਿਸੇ ਦਾ, ਦੇਖੋ, ਹੁਣ ਮੈਂ ਐਮਪੀ ਬਣਦਾ, ਕੋਈ ਮੈਨੂੰ ਰੋਕ ਲੂਗਾ ਕੋਈ ਫੰਡ ਦੇ? ਇਹ ਤਾਂ ਜਦੋਂ ਤੁਹਾਡੀ ਨਾਨ ਪਰਫਾਰਮੈਂਸ ਆ ਜਾਏ ਨਾ, ਫਿਰ ਤੁਸੀਂ ਦੂਜੇ ਤੇ ਸਿੱਟ ਦਿੰਦੇ ਹੋ ਗੱਲ। ਹੁਣ ਇਹ ਸਾਰਾ ਕੁਝ ਆਪਦਾ ਨਾਨ ਜੀਤ ਮਹਿੰਦਰ ਤੇ ਸਿੱਟਦੇ ਨੇ। ਤੇ ਦੂਜੇ ਮਾਨਸੇ 'ਚ ਕੀ ਕੀਤਾ? ਚਲੋ, ਤਲਵੰਡੀ 'ਚ ਤਾਂ ਜੀਤ ਮਹਿੰਦਰ ਨੇ ਰੋਕਤਾ, ਤੇ ਫਿਰ ਮਾਨਸੇ 'ਚ ਕੀ ਕੀਤਾ?
ਬਿਲਕੁਲ ਠੀਕ।
ਮਾਨਸੇ 'ਚ 1 ਰੁਪਿਆ ਨਹੀਂ ਲੱਗਿਆ, ਬੁਢਲਾਡੇ 'ਚ 1 ਰੁਪਿਆ ਨਹੀਂ ਲੱਗਿਆ, ਸਰਦੂਲਗੜ੍ਹ 'ਚ 1 ਰੁਪਿਆ ਨਹੀਂ ਲੱਗਿਆ। ਉੱਥੇ ਤਾਂ ਜੀਤ ਮਹਿੰਦਰ ਹੈ ਨਹੀਂ ਸੀਗਾ।
ਬਿਲਕੁਲ, ਬਠਿੰਡਾ ਸ਼ਹਿਰੀ ਤੇ ਬਠਿੰਡਾ ਦਿਹਾਤੀ ਦੇ ਵਿੱਚ ਹੀ ਜ਼ਿਆਦਾ ਜਿਹੜਾ ਹੈਗਾ ਫੋਕਸ ਏਰੀਆ।
ਦਿਹਾਤੀ 'ਚ ਵੀ ਪੈਸੇ ਨਹੀਂ ਲੱਗੇ, ਫੋਕਸ ਬਠਿੰਡਾ ਸ਼ਹਿਰ, ਸ਼ਹਿਰ 'ਚ ਏਸੀ ਚੱਲਦਾ ਹੈ।
ਬਿਲਕੁਲ ਠੀਕ ਹੈ। ਇੱਕ ਤੁਹਾਡਾ ਜਿਹੜਾ ਕਿ ਕਾਂਗਰਸ ਦਾ ਪੁਰਾਣਾ ਸਾਥੀ ਸੀਗਾ ਜਸਪਿੰਦਰ ਵੀਰ, ਉਹ ਜਸਪਿੰਦਰ ਵੀਰ।
ਕੌਣ ਹੈ? ਮੈਂ ਨਹੀਂ ਜਾਣਦਾ ਜੀ।
ਅੱਛਾ, ਤੇ ਚਲੋ ਉਹ ਛੱਡ ਕੇ ਚਲੇ ਗਏ ਨੇ।
ਕਿੱਥੇ ਚਲ ਗਿਆ?
ਉਹ ਕਹਿੰਦੇ ਜੇ ਆਮ ਆਦਮੀ ਪਾਰਟੀ ਚਲੇ ਗਏ।
ਚਲੋ, we wish him all the best.
ਠੀਕ ਠੀਕ ਹੈ। ਅੱਛਾ, ਇੱਕ ਤੁਹਾਡਾ ਹਲਕਾ ਜਿਸ ਤਰ੍ਹਾਂ ਤਲਵੰਡੀ ਸਾਬੋ, ਉਹਦੇ ਵਿੱਚ
ਨਹੀਂ, ਮੇਰਾ ਹਲਕਾ ਬਠਿੰਡਾ ਪਾਰਲੀਮੈਂਟ।
ਨਹੀਂ, ਪੁਰਾਣਾ ਹਲਕੇ ਦੀ ਗੱਲ ਕਰ ਰਹੇ ਹਾਂ ਵੀ ਪਿਛਲੇ ਉਹ 30 ਸਾਲ ਤੋਂ ਤੁਹਾਡਾ ਉਹ ਹਲਕਾ ਹੈ।
ਹਾਂ।
ਤਾਂ ਉਹ ਤਲਵੰਡੀ ਸਾਬੋ ਦੀ ਗੱਲ ਕਰੀ ਤਾਂ ਉਹ ਕੈਂਸਰ ਕਾਫੀ ਹੈਗਾ।
ਨਹੀਂ, ਹੁਣ ਤਾਂ ਕੈਂਸਰ 9 ਦੇ 9 ਹਲਕਿਆਂ 'ਚ।
ਹਾਂ, ਹੁਣ ਸਾਰਾ ਹੋ ਗਿਆ, ਬਿਲਕੁਲ।
ਬਠਿੰਡੇ ਸ਼ਹਿਰ 'ਚ ਕਿੰਨਾ ਕੈਂਸਰ
ਉਹਦੇ ਪਿਛਲੇ ਸਮੇਂ ਦੇ ਦੌਰਾਨ ਤੁਹਾਡੇ ਧਿਆਨ 'ਚ ਹੋਵੇ ਤਾਂ ਇੱਕ ਡੈਲੀਗੇਸ਼ਨ ਆਇਆ ਸੀਗਾ ਐਮਪੀਜ਼ ਦਾ।
ਆਇਆ ਸੀ।
ਉਹ ਆਇਆ ਸੀ ਤੇ ਇਕੱਲੇ ਸਿਰਫ ਆਪਣੇ ਆਊਟਿੰਗ ਆਊਟਿੰਗ ਕਰਕੇ ਚਲੇ ਗਏ।
ਗੱਲ ਇਹ ਹੈ ਜੀ, ਦੇਖੋ, ਰੂਟ ਕਾਜ਼ ਆਏ ਤਾਂ ਪੀਜੀਆਈ ਦੀ ਟੀਮਸ ਆਈਆਂ, ਬੀਬੀਸੀ ਦੀ ਡਾਕੂਮੈਂਟਰੀਆਂ ਬਣੀਆਂ। ਜਦ ਤੱਕ ਇੱਕ ਰਿਸਰਚ ਸੈਂਟਰ ਬਣਨਾ ਚਾਹੀਦਾ, ਮੈਂ ਕਹਿੰਦਾ ਇੱਕ ਰਿਸਰਚ ਸੈਂਟਰ ਬਣਨਾ ਚਾਹੀਦਾ ਜਿਹਦੇ ਨਾਲ ਰੂਟ ਕਾਜ਼ ਤੇ ਲੱਭੀਏ ਨਾ। ਕੋਈ ਕਹਿ ਦਿੰਦਾ ਹੈ ਕਿ pesticide, over use of pesticide, ਕੋਈ ਕਹਿ ਦਿੰਦਾ ਨੀਚੇ ਜਿਹੜਾ ਪਾਣੀ ਹੈ ਉਹਦੇ ਕਰਕੇ ਹੋ ਰਿਹਾ ਹੈ।
ਬਿਲਕੁਲ ਸਹੀ।
ਸੋ ਜਦ ਤੱਕ ਤੁਸੀਂ ਬਿਮਾਰੀ ਦਾ ਰੂਟ ਕਾਜ਼ ਨਾ ਲੱਭੋਗੇ, ਕੋਈ ਫਾਈਂਡਿੰਗ ਨਹੀਂ ਆਊਗੀ।
ਫਾਈਂਡਿੰਗ ਨਹੀਂ ਆਈ ਸਰ,
ਇੱਕ ਕੋਈ ਰਿਸਰਚ ਸੈਂਟਰ, ਹਸਪੀਟਲ ਤਾਂ ਠੀਕ ਹੈ, ਬਟ ਰਿਸਰਚ ਤਾਂ ਹੋਣੀ ਚਾਹੀਦੀ ਹੈ ਇਸ ਤੇ ਕਿ ਇਹ ਕਾਰਨ ਕੀ ਹੈ ਜਿਹੜਾ ਕੈਂਸਰ ਫੈਲ ਰਿਹਾ ਹੈ।
ਬਿਲਕੁਲ, ਇਹਦਾ ਕਾਰਨ ਹੀ ਨਹੀਂ ਪਤਾ ਲੱਗਿਆ।
ਹਾਂ, ਸੋ ਉਹ ਮੈਂ ਸੋਚਦਾ ਕਿ ਉਦੋਂ ਸਾਡੀ ਸਰਕਾਰ ਬਣ ਜਾਣੀ ਹੈ ਕਾਂਗਰਸ ਦੀ ਤੇ ਐਮਪੀ ਬਣ ਜਾਵਾਂਗੇ ਤੇ ਫਿਰ ਉੱਥੇ ਬੈਠ ਕੇ ਆਪਦਾ ਮਾਈਂਡ ਅਪਲਾਈ ਕਰਾਂਗੇ ਕਿ ਕੁਛ ਕੁਛ ਕਰਨਾ ਹੈ। ਇਹ ਤਾਂ ਤੁਸੀਂ ਗੱਲ ਕਰਦੇ ਹੋ ਇਕੱਲੇ ਕੈਂਸਰ ਦੀ, ਤੁਹਾਨੂੰ ਹਲੇ ਪਤਾ ਹੀ ਨਹੀਂ ਕਿ ਸਭ ਤੋਂ ਵੱਡੀ ਬਿਮਾਰੀ ਆਪਣੇ ਮਾਲਵੇ 'ਚ ਨਵੀਂ ਕਿਹੜੀ ਫੈਲ ਰਹੀ ਹੈ, ਸ਼ੂਗਰ ਦੀ ਤੇ ਬਲੱਡ ਪ੍ਰੈਸ਼ਰ ਦੀ। ਉਹਤੇ ਰਿਸਰਚ ਹੋਣਾ ਚਾਹੀਦਾ। ਹਰ ਦੂਜੇ ਬੰਦੇ ਨੂੰ ਬਲੱਡ ਪ੍ਰੈਸ਼ਰ ਹੈ, ਹਰ ਦੂਜੇ ਬੰਦੇ ਨੂੰ ਸ਼ੂਗਰ ਹੈ। What is the cause? ਇਹਦਾ ਰਿਸਰਚ ਸੈਂਟਰ ਬਠਿੰਡੇ 'ਚ ਬਣਨਾ ਚਾਹੀਦਾ ਕਿ ਇਹ ਇੱਕ ਨਵੀਂ ਬਿਮਾਰੀ ਹੈ। ਤੈਨੂੰ ਵੀ ਹੈ ਬਲੱਡ ਪ੍ਰੈਸ਼ਰ?
ਸਾਰਿਆਂ ਨੂੰ ਹੀ ਹੈ।
ਹਾਂ, ਹੈਗਾ, ਮੈਨੂੰ ਪਤਾ ਸੀ।
ਅੱਛਾ, ਇੱਕ ਤਲਵੰਡੀ ਸਾਬੋ ਦੀ ਗੱਲ ਕਰੀਏ, ਤਖਤ ਸਾਹਿਬ ਨੂੰ ਜਿਹੜਾ ਹੈਗਾ ਉਹ ਰੇਲ ਲਿੰਕ ਨਾਲ ਜੋੜਨ ਦੀਆਂ ਗੱਲਾਂ ਤਾਂ ਬਹੁਤ ਪੁਰਾਣੀਆਂ ਚੱਲਦੀਆਂ ਨੇ।
ਹਾਂਜੀ।
ਪਰ ਹਾਲੇ ਤੱਕ ਉਹ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ, ਇੱਕ ਵਾਰੀ ਸਰਵੇ ਵਗੈਰਾ ਹੋ ਕੇ ਹਟ ਗਿਆ।
ਦੇਖੋ, ਸਰਵੇ ਉਦੋਂ ਜਦੋਂ ਮੈਂ ਇਨੀਸ਼ੀਏਟਿਵ ਕਰਾਇਆ ਸੀ ਉਦੋਂ ਸਰਵੇ।
ਜੀ।
ਜਗਮੀਤ ਬਰਾੜ ਉਦੋਂ ਕਾਂਗਰਸ ਸੀਗੇ ਤੇ ਉਦੋਂ ਅਸੀਂ ਰਲ ਕੇ ਅਸੀਂ, ਤੁਸੀਂ ਮੇਰੇ ਪੁਰਾਣੀ ਸਟੇਟਮੈਂਟਸ ਵੀ ਕੱਢੋ, ਮੇਰੀ ਚਿੱਠੀਆਂ ਵੀ ਮੈਂ ਇੱਥੋਂ ਲੈ ਕੇ ਗਿਆ ਸੀ।
ਜੀ। ਜੀ, ਜੀ।
ਪਰ ਉਹ ਕਿਸੇ ਕਾਰਨ ਪਾਸ ਵੀ ਹੋ ਗਿਆ। ਉਦੋਂ ਕਾਂਗਰਸ ਦੀ ਸਰਕਾਰ ਸੀ, ਪਵਨ ਬੰਸਲ ਜੀ ਰੇਲਵੇ ਮਿਨਿਸਟਰ ਸੀ ਜਦੋਂ, ਉਹਨਾਂ ਨੇ ਲਿੰਕ, ਮੈਂ ਮਿਲ ਕੇ ਆਇਆ ਉਹਨਾਂ ਨੂੰ ਦਿੱਲੀ, ਉਹਨਾਂ ਨੇ ਲਿੰਕ ਰਾਮਾ ਟੂ ਮੌੜ, ਇਹ ਰੇਲਵੇ ਲਾਈਨ ਲਿੰਕ ਕਰਤੀ ਸੀ।
ਓਕੇ।
ਉਸ ਤੋਂ ਬਾਅਦ ਕੋਈ ਸਰਵੇ 'ਚ ਕਿਤੇ ਕੋਈ ਪ੍ਰੋਬਲਮ ਆ ਗਈ ਸੀ ਕਿ ਤਖਤ ਵਾਲੇ ਕਿਹੜੇ ਪਾਸੇ, ਚੜ੍ਹਦਿਆਂ ਬਣਾਉਣਾ ਹੈ ਜਾਂ ਉਤਰਦਿਆਂ ਬਣਾਉਣਾ ਹੈ।
ਓਕੇ। ਜੀ।
ਸੋ ਉਹ ਫਿਰ ਉੱਥੇ ਕਿਤੇ ਸਟਕ ਹੋ ਗਈ ਸੀ।
ਓਕੇ।
ਉਸ ਤੋਂ ਬਾਅਦ ਫਿਰ ਕਿਸੇ ਨੇ ਸੱਚੀ ਦੱਸਾਂ ਇੰਟਰਸਟ ਲਿਆ।
ਹਾਂ, ਫਾਲੋ ਅਪ ਕੀਤਾ ਨਹੀਂ।
ਫਾਲੋ ਅਪ ਕੀਤਾ। ਅੱਛਾ, ਹੁਣ ਫਾਲੋ ਅਪ ਕਰਾਂਗੇ। ਹੁਣ ਗੱਲ ਹੈ ਲੈਂਡ ਐਕੁਜੀਸ਼ਨ। ਇਹ ਹੁਣ ਕੌਨਫੀਡੈਂਸ ਚ ਲਵਾਂਗੇ ਕਿਸਾਨਾਂ ਨੂੰ।
ਬਿਲਕੁਲ।
ਜਦ ਤੱਕ ਉਹਨਾਂ ਨੂੰ ਕੌਨਫੀਡੈਂਸ ਨਹੀਂ ਦਿੱਤਾ ਜਾ ਸਕਦਾ, ਉਦੋਂ ਤੱਕ ਰੇਲਵੇ ਲਾਈਨ ਨਿਕਲਣੀ ਔਖੀ।
ਨਹੀਂ ਨਿਕਲ ਸਕਦੀ।
ਹਾਂ।
ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਤਲਵੰਡੀ ਸਾਬੋ ਦੀ ਗੱਲ ਕੀਤੀ, ਲੁਧਿਆਣਾ ਤੇ ਚੰਡੀਗੜ੍ਹ ਜਿਹੜਾ ਹੈਗਾ, ਇਹਦਾ ਰੇਲ ਲਿੰਕ ਨਹੀਂ ਹੋ ਪਾਇਆ। ਮਤਲਬ ਬਠਿੰਡਾ ਮਾਲਵਾ ਦਾ ਜਿਹੜਾ ਹੈਗਾ, ਮਾਲਵਾ ਦੀ ਰਾਜਧਾਨੀ ਮੰਨੀ ਜਾਂਦੀ ਹੈਗੀ ਆ, ਪਰ ਇਹ ਜਿਹੜੀ ਪੰਜਾਬ ਦੀ ਰਾਜਧਾਨੀ ਦੇ ਨਾਲ ਰੇਲ
ਇਹ ਤਾਂ ਹੋ ਗਿਆ, ਰਾਜਪੁਰੇ ਤੋਂ ਡਾਕਟਰ ਧਰਮਵੀਰ ਗਾਂਧੀ ਨੇ।
ਨਹੀਂ, ਹਲੇ ਵਿੱਚ ਲਟਕਿਆ ਹੋਇਆ ਜੀ।
ਨਹੀਂ, ਪਰ ਉਹ ਇੱਕ ਪ੍ਰਪੋਜ਼ਲ ਸੀਗੀ।
ਪ੍ਰਪੋਜ਼ਲ ਸੀਗੀ।
ਇਹ ਮੇਰੇ ਖਿਆਲ ਸਿਰਫ 15 ਕੁ ਕਿਲੋਮੀਟਰ ਹੀ ਹੈ ਉਹ ਲਿੰਕ।
ਹਾਂ, ਇੰਨਾ ਕੁ।
ਜਿਹੜਾ ਰਾਜਪੁਰੇ ਤੋਂ ਜਾ ਕੇ, ਮੇਰੇ ਖਿਆਲ ਪਤਾ ਨਹੀਂ ਕਿਹੜੇ ਪੁਆਇੰਟ ਤੇ ਉਹ ਜੁੜਦਾ ਹੈ।
ਰਾਜਪੁਰੇ ਤੋਂ ਜਾ ਕੇ। ਜੀ, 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 ਜੀ।
ਤੇ ਉਹ ਪ੍ਰਪੋਜ਼ਲ ਇਨ ਪਾਈਪਲਾਈਨ ਹੈ।
ਜੀ।
ਹੋ ਜਾਣਾ ਚਾਹੀਦਾ।
ਚਲੋ, ਠੀਕ ਹੈ, ਸਾਡੇ ਵੱਲੋਂ, ਸਾਡੇ ਗਰੁੱਪ ਵੱਲੋਂ ਤੁਹਾਨੂੰ ਬਹੁਤ ਬਹੁਤ ਜਿਹੜੀ ਹੈਗੀ ਸ਼ੁਭ ਕਾਮਨਾਵਾਂ ਹੈ।
Thank you.
ਤੇ ਪ੍ਰਮਾਤਮਾ ਤਰੱਕੀ ਬਖਸ਼ੇ ਜੀ।
ਠੀਕ ਹੈ, thank you.
Dainik Jagran ਪਹੁੰਚੇ, ਬਹੁਤ ਬਹੁਤ ਮਿਹਰਬਾਨੀ ਜੀ।
Thank you, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਰੋਜ਼ ਅਰਦਾਸ ਕਰਿਆ ਕਰ ਕਿ ਜੀਤ ਮਹਿੰਦਰ ਐਮਪੀ ਬਣ ਕੇ ਮੇਰੇ ਕੋਲੇ ਮੁੜ ਦੁਬਾਰਾ ਚਾਹ ਪੀਣ ਆਇਆ ਹੈ।